ਸਾਥੀਓ, ਬੰਗਿਆਂ ਵਿਖੇ ਚੋਰਾਂ ਦਾ ਆਤੰਕ ਇਸ ਕਦਰ ਸਿਖਰ ਤੇ ਆਇਆ ਕਿ ਰਾਤ ਨੂੰ ਸੌਣ ਵੇਲੇ ਲੋਕਾਂ ਨੂੰ ਬੇਵਜ੍ਹਾ ਇਹ ਖਿਆਲ ਆਉਂਦੇ ਆ, ਪਤਾ ਨਹੀਂ ਸਵੇਰੇ ਉੱਠਣਾ ਤਾਂ ਕੀ ਖਬਰ ਮਿਲ ਜਾਣੀ ਹੈ ਜਿਸ ਨੇ ਪੈਰਾਂ ਹੇਠੋਂ ਜ਼ਮੀਨ ਖਿਸਕਾ ਦੇਣੀ ਹੈ। ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ ਤਨੇਸ਼ ਸੂਰੀ। ਸਾਥੀਓ, ਬੰਗਿਆਂ ਦੇ ਮੁਕੰਦਪੁਰ ਰੋਡ ਤੋਂ ਇੱਕ ਖਬਰ ਸਾਹਮਣੇ ਆ ਰਹੀ ਹੈ ਜਿਸ ਨੇ ਇੱਕ ਵਾਰ ਫਿਰ ਤੋਂ ਬੰਗਿਆਂ ਦੇ ਲੋਕਾਂ ਦੇ ਮਨ ਦੇ ਅੰਦਰ ਡਰ ਦਾ ਮਾਹੌਲ ਪੈਦਾ ਕਰ ਦਿੱਤਾ, ਸਨਸਨੀ ਦਾ ਮਾਹੌਲ ਪੈਦਾ ਕਰ ਦਿੱਤਾ। ਦੱਸ ਦਈਏ ਕਿ ਕੱਲ ਰਾਤੀ, ਬੀਤੀ ਰਾਤੀ 1:30 ਵਜੇ ਦੇ ਕਰੀਬ ਮੁਕੰਦਪੁਰ ਰੋਡ ਤੇ ਮੰਦਿਰ ਦੇ ਬਿਲਕੁਲ ਨੇੜੇ ਇੱਕ ਮਾਰਕੀਟ ਵਿੱਚ ਚੋਰ ਜਿਹੜੇ ਉਹ ਦਸਤਕ ਦਿੰਦੇ ਆ। ਚੋਰ ਤਕਰੀਬਨ 1 ਘੰਟਾ ਲਾ ਕੇ ਦੁਕਾਨ ਦੇ ਜਿੰਦਰੇ ਭੰਨਦੇ ਆ। ਉਸ ਤੋਂ ਬਾਅਦ ਤਿੰਨ ਵਾਰੀਆਂ 'ਚ 2.5-3 ਲੱਖ ਦਾ ਸਮਾਨ ਚੱਕ ਕੇ ਲੈ ਜਾਂਦੇ ਆ। ਦੁਕਾਨ ਦੇ ਮਾਲਕ ਨੇ ਕਿਹਾ ਕਿ ਬੜੀ ਮੁਸ਼ਕਿਲ ਨਾਲ ਮਿਹਨਤ ਕਰਕੇ ਮੈਂ ਦੁਕਾਨ ਬਣਾਈ ਸੀ। ਉਸਨੇ ਇਹ ਵੀ ਗੱਲ ਆਖੀ ਹੈ ਕਿ ਉਹ ਰੇਹੜੀ ਵੀ ਲਗਾਉਂਦੇ ਆ, ਫੜੀ ਵੀ ਲਗਾਉਂਦੇ ਆ ਤੇ ਬੜੀ ਮੁਸ਼ਕਿਲ ਨਾਲ ਗੁਜ਼ਾਰਾ ਚੱਲਦਾ। ਮਸਾਂ ਮਸਾਂ ਉਹ ਕਹਿੰਦੇ ਸੀ ਪੈਰਾਂ ਤੇ ਆਏ ਸੀ ਤੇ ਹੁਣ 2.5-3 ਲੱਖ ਦਾ ਨੁਕਸਾਨ ਹੋ ਗਿਆ। ਪਰ ਸਭ ਤੋਂ ਵੱਡੀ ਜਿਹੜੀ ਹੈਰਾਨੀ ਵਾਲੀ ਗੱਲ ਇਹ ਹੈ ਕਿ 1:30 ਵਜੇ ਤੋਂ ਲੈ ਕੇ ਤਕਰੀਬਨ ਅਗਲੇ 2-3 ਘੰਟਿਆਂ ਦੇ ਅੰਦਰ ਚੋਰਾਂ ਨੇ ਕਾਰਾ ਕੀਤਾ ਤੇ ਬੰਗਿਆਂ ਦੇ ਜਿਹੜੇ ਲੋਕ ਆ ਇਹ ਸਵਾਲ ਪੁੱਛਦੇ ਆ ਕਿ 2-2.5 ਘੰਟੇ ਦੇ ਅੰਦਰ ਕੀ ਕੋਈ ਪੈਟਰੋਲਿੰਗ ਪਾਰਟੀ ਆਈ ਨਹੀਂ, ਪੁਲਿਸ ਨੇ ਕੋਈ ਗੇੜਾ ਮਾਰਿਆ ਨਹੀਂ? ਕਿਉਂਕਿ ਚੋਰਾਂ ਨੇ ਬੜੇ ਆਰਾਮ ਨਾਲ ਚੋਰੀ ਕੀਤੀ ਆ। 2-2.5 ਘੰਟੇ ਦੇ ਅੰਦਰ ਅੰਦਰ 2.5-3 ਲੱਖ ਦਾ ਮਾਲ ਲੈ ਕੇ ਉਹ ਚਲੇ ਗਏ। ਪਰ ਹੁਣ ਦੁਕਾਨਦਾਰਾਂ ਦੇ ਮਨ ਦੇ ਅੰਦਰ ਇੱਕ ਡਰ ਹੈ, ਇੱਕ ਸ਼ਸ਼ੋਪਨ ਹੈ, ਇੱਕ ਬੇਚੈਨੀ ਹੈ ਕਿ ਯਾਰ ਇਸ ਤਰੀਕੇ ਜੇਕਰ ਚੋਰੀਆਂ ਹੁਣ ਆਮ ਹੋਣ ਲੱਗੀਆਂ ਤਾਂ ਕੀ ਪਤਾ ਕਿਸ ਰਾਤ ਸਾਡੀ ਦੁਕਾਨ ਤੇ ਵੀ ਚੋਰ ਦਸਤਕ ਦੇ ਦੇਣ। ਔਰ ਬਹੁਤ ਜਿਹੜੀ ਗੱਲ ਹੋਰ ਲੋਕਾਂ ਨੂੰ ਪਰੇਸ਼ਾਨ ਕਰਨ ਵਾਲੀ ਉਹ ਇਹ ਹੈ ਕਿ ਚੋਰ ਜਦ ਆਉਂਦੇ ਆ, ਜਿੰਦਰੇ ਤਾਂ ਭੰਨ ਦਿੰਦੇ, ਸ਼ਟਰ ਤਾਂ ਤੋੜ ਦਿੰਦੇ ਆ, ਗੱਲੇ ਤਾਂ ਭੰਨ ਕੇ ਸਮਾਨ ਜਿਹੜਾ ਅੰਦਰ ਅੰਦਰ ਉਹ ਵੀ ਲੈ ਜਾਂਦੇ ਆ, ਲੇਕਿਨ ਨਾਲ ਦੀ ਨਾਲ ਚੋਰ ਹੁਣ ਇੰਨੇ ਐਕਸਪਰਟ ਹੋ ਗਏ ਕਿ DVR ਤੇ ਕੈਮਰੇ ਵੀ ਨਾਲ ਲੈ ਜਾਂਦੇ ਆ, ਜਿਹਦੇ ਕਰਕੇ ਉਹਨਾਂ ਨੂੰ ਲੱਭਣਾ ਬਹੁਤ ਮੁਸ਼ਕਲ ਹੋ ਜਾਂਦਾ। ਮੌਕੇ ਦੀ ਪੂਰੀ ਰਿਪੋਰਟ ਦਿਖਾਉਂਦੇ ਹਾਂ ਔਰ ਤੁਹਾਨੂੰ ਸੁਣਾਉਂਦੇ ਹਾਂ ਕਿ ਕਿਸ ਤਰੀਕੇ ਜਿਹੜੇ ਮੁਫਲਸੀ ਦੇ ਅੰਦਰ, ਬੜੀ ਮਾਯੂਸੀ ਦੇ ਅੰਦਰ ਦੁਕਾਨਦਾਰ ਬੇਨਤੀ ਕਰ ਰਿਹਾ ਕਿ ਸਮਾਨ ਦੀ ਬਰਾਮਦਗੀ ਹੋਣੀ ਬਹੁਤ ਜ਼ਰੂਰੀ ਹੈ, ਕਿਉਂਕਿ ਉਹ ਕਹਿੰਦਾ ਕਿ ਮੈਂ ਬੜੀ ਮੁਸ਼ਕਲ ਨਾਲ ਪੈਰਾਂ ਤੇ ਆਇਆ ਸੀ, ਪਰ ਹੁਣ ਉਹ ਕਹਿੰਦਾ ਕਿ ਇਹ ਸਮਾਨ ਚੋਰੀ ਹੋਣ ਤੋਂ ਬਾਅਦ ਇਉਂ ਲੱਗਦਾ ਕਿ ਬਹੁਤ ਬੁਰੇ ਹਾਲਾਤ ਬਣ ਜਾਣਗੇ। ਦਿਖਾਉਂਦੇ ਤੁਹਾਨੂੰ ਮੌਕੇ ਦੀ ਪੂਰੀ ਰਿਪੋਰਟ।
ਹਾਂਜੀ ਭਾਜੀ, ਕੀ ਨਾਮ ਆਪਣਾ?
ਮੇਰਾ ਨਾਮ ਪ੍ਰਿਥਵੀ ਸਿੰਘ ਹੈ ਜੀ।
ਅੱਛਾ ਜੀ।
ਤੇ ਮੈਂ ਪਿੰਡ ਪਲੋਲੀ ਲੱਦਾ ਸਿੰਘ ਤੋਂ ਆ। ਤੇ ਇੱਥੇ ਮੁਕੰਦਪੁਰ ਰੋਡ ਤੇ ਰੀਠਾ ਰਾਮ ਸਕੂਲ ਦੇ ਕੋਲ ਕਿੰਗ ਫੈਸ਼ਨ ਨਾਂ ਦੀ ਸਾਡੀ ਦੁਕਾਨ ਆ।
ਅੱਛਾ ਜੀ। ਹਾਂਜੀ ਹਾਂਜੀ।
ਇੱਥੇ ਰਾਤੀ ਸਾਡੇ ਚੋਰੀ ਹੋਈ ਆ।
ਰਾਤੀ 1:30 ਵਜੇ ਦੇ ਕਰੀਬ।
1:30 ਵਜੇ ਦੇ ਕਰੀਬ ਇੱਥੇ ਸਾਡੇ ਰਾਤੀ ਚੋਰੀ ਹੋਈ ਹੈ ਜੀ। ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਸਾਡਾ 2 ਤੋਂ 2.5 ਲੱਖ ਦਾ ਇਹ 'ਚ ਨੁਕਸਾਨ ਹੋਇਆ ਆ। ਵੀ ਪ੍ਰਸ਼ਾਸਨ ਨੂੰ ਬੇਨਤੀ ਆ ਭਾਜੀ ਵੀ ਹੱਥ ਜੋੜ ਕੇ, ਵਿੱਚ ਪਹਿਲਾਂ ਹੀ ਬਹੁਤ ਗਰੀਬ ਆ, ਵੀ ਸਾਡਾ ਸਮਾਨ ਦੀ ਭਰਪਾਈ ਕੀਤੀ, ਸਾਡਾ ਸਮਾਨ ਬਰਾਮਦ ਕੀਤਾ ਜਾ ਸਕੇ ਜਲਦ ਤੋਂ ਜਲਦ। ਇਸ ਪ੍ਰਸ਼ਾਸਨ ਅੱਗੇ ਹੱਥ ਜੋੜ ਕੇ ਬੇਨਤੀ ਹੈ। Thank you.
ਕਿੰਨੇ ਚਿਰ ਤੋਂ ਤੁਸੀਂ ਇੱਥੇ ਕੰਮ ਕਰਦੇ ਆ?
ਅਸੀਂ 3 ਮਹੀਨੇ ਤੋਂ ਇੱਥੇ ਮਤਲਬ ਕਿ ਦੁਕਾਨ ਰੈਗੂਲਰ ਕਰ ਰਹੇ ਹਾਂ ਦੁਬਾਰਾ।
ਦੁਕਾਨ ਲਈ ਸੀ ਪਹਿਲਾਂ। ਪਹਿਲਾਂ ਆਪਣਾ ਅੱਡਾ ਸੀਗਾ ਪਹਿਲਾਂ ਆਪਾਂ।
ਪਹਿਲਾਂ ਅਸੀਂ ਸਾਡੇ ਕੋਲ ਫੜੀ ਲਾਉਂਦੇ ਸੀ ਅਸੀਂ ਉਹ ਪੂਨੀਆਂ ਦੇ ਕੋਲ, ਛੱਪੜ ਦੇ ਕੋਲ, ਉਹ ਸਾਰਾ ਸਮਾਨ ਰਾਤ ਨੂੰ ਇਕੱਠਾ ਕਰਕੇ ਇੱਥੇ ਦੁਕਾਨ 'ਚ ਆਉਂਦਾ ਸੀ। ਉਹ ਵੀ ਸਾਡਾ ਸਮਾਨ ਸਾਰਾ ਚੱਕਿਆ ਗਿਆ।
ਕੁਛ ਕੁ ਮਾਲ ਸਾਡਾ ਦੁਕਾਨ 'ਚ ਪਿਆ, ਬਾਕੀ ਸਾਰਾ ਮਾਲ ਸਾਡਾ ਜਾਂਦਾ ਲੱਗੇ। 2 ਤੋਂ 2.5 ਲੱਖ ਦਾ ਟੋਟਲ ਨੁਕਸਾਨ ਆ ਸਾਡਾ।
ਪੁਲਿਸ ਨੂੰ ਦੱਸ ਦਿੱਤਾ ਵਾ?
ਅਸੀਂ ਪੁਲਿਸ ਨੂੰ ਗੁਜ਼ਾਰਿਸ਼ ਕਰ ਦਿੱਤੀ ਆ, ਪੁਲਿਸ ਨੂੰ ਐਪਲੀਕੇਸ਼ਨ ਦੇ ਦਿੱਤੀ ਆ। ਹਾਂਜੀ।
ਫਿਰ ਪੁਲਿਸ ਵਾਲੇ ਆਏ ਆ?
ਪੁਲਿਸ ਵਾਲੇ ਆਏ, ਫੋਟੋ ਖਿੱਚ ਕੇ ਲੈ ਗਏ ਆ ਤੇ ਹਜੇ ਕੁਛ ਸਾਨੂੰ ਦਿਸ ਨਹੀਂ ਰਿਹਾ।
ਹਾਂ।
ਬਾਕੀ ਕੋਈ ਨਹੀਂ, ਬਾਕੀ ਪ੍ਰਸ਼ਾਸਨ ਨੂੰ, ਪੁਲਿਸ ਨੂੰ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਪਲੀਜ਼।
ਅੰਦਰ ਕੈਮਰੇ ਲੱਗੇ ਸੀਗੇ ਤੁਹਾਡੇ?
ਅੰਦਰ ਕੈਮਰਾ ਲੱਗਾ ਸੀਗਾ ਜੀ ਤੇ ਉਹ ਕੈਮਰਾ ਵੀ ਲਾਹ ਕੇ ਲੈ ਗਏ ਆ ਉਹ।
ਅੱਛਾ, ਚਲੋ ਠੀਕ।
ਹਾਂਜੀ।